ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਸ਼ੀਰਵਾਦ ਲੈ ਕੇ ਬੇਗਮਪੁਰਾਟਾਈਗਰ ਫੋਰਸ ਵੱਲੋਂ ਬਾਬਾਸਾਹਿਬ ਭੀਮਰਾਓਅੰਬੇਡਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਨੂੰ ਸਮਰਪਿਤ ਲਗਾਇਆ ਗਿਆ ਖੂਨਦਾਨ ਅਤੇ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ। ਇਹ ਫ੍ਰੀ ਚੈੱਕਅਪ ਕੈਂਪ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਨਜ਼ਦੀਕ ਨਵੀਂ ਕਚਹਿਰੀ ਬਜਵਾੜਾ ਕਲਾਂ ਵਿਖੇ ਲਗਾਇਆ ਗਿਆ। ਇਸ ਮੌਕੇ ਤੇ ਪੰਜਾਬ ਦੇ ਅਹੁਦੇਦਾਰ ਸਲਾਹਕਾਰ ਸਤਨਾਮ ਬਜਵਾੜਾ, ਦੁਆਬਾ ਪ੍ਰਧਾਨ ਸੰਜੀਵ ਰਾਏ, ਜ਼ਿਲ੍ਹਾ ਜੁਆਇੰਟ ਸਕੱਤਰ ਪੰਮਾ ਬਜਵਾੜਾ ਦਾ ਕੌਮੀ ਚੇਅਰਮੈਨ ਬਿੱਲਾ ਦਿਓਲਵਾਲ, ਕੌਮੀ ਪ੍ਰਧਾਨ ਅਸ਼ੋਕ ਸੱਲਣ, ਕੌਮੀ ਜਨਰਲ ਸੈਕਟਰੀ ਅਵਤਾਰ ਬੱਸੀ ਖਵਾਜੂ ਨੇ ਕੀਤਾ ਧੰਨਵਾਦ। ਇਸ ਮੌਕੇ ਤੇ ਖੂਨਦਾਨ ਕੈਂਪ ਵਿੱਚ ਔਰਤਾਂ ਵੱਲੋਂ ਵੀ ਖੂਨ ਦਾਨ ਕੀਤਾ ਗਿਆ ਅਤੇ ਉਹਨਾਂ ਨੇ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਸਾਨੂੰ ਵੱਧ ਤੋਂ ਵੱਧ ਖੂਨਦਾਨ ਕਰਕੇ ਇੱਕ ਵਧੀਆ ਦਾਨੀ ਬਣਨਾ ਚਾਹੀਦਾ ਹੈ, ਕਿਉਂਕਿ ਖੂਨਦਾਨ ਇੱਕ ਮਹਾਂਦਾਨ ਹੈ। ਖੂਨਦਾਨ ਦੇ ਨਾਲ ਅਸੀਂ ਕਿਸੇ ਵੀ ਵਿਅਕਤੀ ਦੀ ਜਾਨ ਬਚਾ ਸਕਦੇ ਹਾਂ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਰਵੀ ਸ਼ਰਮਾ ਐਡਵੋਕੇਟ, ਸਰਬਜੀਤ ਸਿੰਘ ਐਡਵੋਕੇਟ, ਡਾਕਟਰ ਹਰਦੀਪ ਕੁਮਾਰ, ਰੇਸ਼ਮ ਸਿੰਘ, ਕਰਨੈਲ ਚੰਦ ਬਜਵਾੜਾ ਤੇ ਹੋਰ ਵੀ ਮੈਂਬਰ ਸਾਹਿਬਾਨ ਹਾਜ਼ਰ ਰਹੇ। ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ।
ਡਾਕਟਰ ਸਾਹਿਬ, ਅੱਜ ਇਹ ਜੋ ਬੇਗਮਪੁਰਾਟਾਈਗਰ ਫੋਰਸ ਵੱਲੋਂ ਜੋ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਅ, ਬੇਗਮਪੁਰਾਟਾਈਗਰ ਫੋਰਸ ਵੱਲੋਂ ਜੋ ਇਹ ਖੂਨਦਾਨ ਕੈਂਪ ਲਗਾਇਆ ਗਿਆ, ਬਹੁਤ ਹੀ ਅੱਛਾ ਉਪਰਾਲਾ ਹੈ ਤੇ ਬਹੁਤ ਹੀ ਕਾਮਯਾਬੀ ਨਾਲ ਇਹ ਸੰਪੂਰਨ ਹੋਇਆ ਹੈ। ਮੈਂ ਬੇਗਮਪੁਰਾਟਾਈਗਰ ਫੋਰਸ ਤੇ ਉਹਨਾਂ ਦੇ ਸਾਥੀਆਂ ਨੂੰ, ਖਾਸ ਕਰ ਸਤਨਾਮ ਸਿੰਘ ਜੀ ਨੂੰ ਬਹੁਤ ਮੁਬਾਰਕਬਾਦ ਦਿੰਦਾ ਹਾਂ ਕਿ ਇੰਨਾ ਅੱਛਾ ਉਪਰਾਲਾ ਕੀਤਾ ਹੈ ਤਾਂ ਕਿ ਨੌਜਵਾਨ ਪੀੜ੍ਹੀ ਵੀ ਅੱਗੇ ਆਵੇ ਤੇ ਨਸ਼ਿਆਂ ਤੋਂ ਮੁਕਤ ਹੋ ਕੇ ਇਸ ਪਾਸੇ ਵੱਲ ਨੂੰ ਚੱਲੇ। ਬਾਕੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਸਾਨੂੰ ਮੂਲ ਮੰਤਰ ਹੈ ਬੇਗਮਪੁਰਾ ਦਾ, ਉਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਸਾਰੇ ਸਮਾਨ ਹਨ, ਇੱਕੋ ਜਿਹੇ ਹਨ ਤੇ ਖੂਨਦਾਨ ਜੋ ਕਿ ਇੱਕ ਜੀਵਨਦਾਨ ਹੈ, ਮਹਾਂਦਾਨ ਹੈ, ਉਹਦੇ ਵਿੱਚ ਵੀ ਸਾਨੂੰ ਇਹ ਪ੍ਰਤੀਤ ਹੁੰਦਾ ਹੈ, ਜਦੋਂ ਵੀ ਕੋਈ ਔਖੀ ਘੜੀ ਦੇ ਵਿੱਚ ਆਉਂਦਾ ਹੈ ਤਾਂ ਉਹ ਇਹ ਨਹੀਂ ਪੁੱਛਦਾ ਕਿ ਇਹ ਖੂਨ ਕਿਸ ਜਾਤ ਦੇ ਬੰਦੇ ਦਾ ਹੈ, ਔਰਤ ਦਾ ਹੈ, ਮਰਦ ਦਾ ਹੈ ਜਾਂ ਕਿਸ ਸਮਾਜ ਦੇ ਕਿਸ ਵਰਗ ਦਾ ਹੈ। ਸੋ ਇਹ ਜੋ ਉਪਰਾਲਾ ਹੈ, ਇਹ ਬੇਗਮਪੁਰਾ ਦਾ ਉਪਰਾਲਾ ਜੋ ਹੈ ਜਾਂ ਉਹਨਾਂ ਦਾ ਜੋ ਮੋਟਿਵ ਸੀਗਾ, ਉਹਨੂੰ ਸੰਪੂਰਨ ਕਰਦਾ ਹੈ ਤੇ ਮੈਂ ਬਹੁਤ ਹੀ ਅੱਛਾ ਮਹਿਸੂਸ ਕਰਦਾ ਹਾਂ ਇਹਦੇ ਵਿੱਚ ਸ਼ਾਮਲ ਹੋ ਕੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਕਿ ਇਹ ਸਫਲਤਾਪੂਰਵਕ ਸੰਪੂਰਨ ਹੋਇਆ।
ਐਡਵੋਕੇਟ ਸਾਹਿਬ, ਅੱਜ ਜੋ ਇਹ ਬੇਗਮਪੁਰਾਟਾਈਗਰ ਫੋਰਸ ਵੱਲੋਂ ਜੋ ਬਾਬਾਸਾਹਿਬ ਭੀਮਰਾਓਅੰਬੇਡਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਨ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਮੇਰਾ ਇਹੀ ਕਹਿਣਾ ਜੀ, ਸਾਰੀ ਜਿਹੜੀ ਇਹ ਵੈਲਫੇਅਰ ਆਪਣੇ ਕੀਤੀ ਆ ਪਬਲਿਕ ਦੀ ਇਸ ਫੋਰਸ ਨੇ, ਬਿੱਲਾ ਦੇਓਵਾਲ ਜੀ, ਤਾਰਾ ਚੰਦ ਜੀ, ਅਸ਼ੋਕ ਸਲਨ ਜੀ, ਸਾਰੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦੀ ਹੈਗਾ।
ਤੇ ਖੂਨਦਾਨ ਜਿਹੜਾ ਮਹਾਦਾਨ ਹੈਗਾ, ਇਸ ਤੋਂ ਵੱਡਾ ਕੋਈ ਦਾਨ ਨਹੀਂ ਹੋ ਸਕਦਾ। ਇੱਥੇ ਮੈਂ ਇਹ ਵੀ ਕਹਿ ਦੱਸਣਾ ਜ਼ਰੂਰੀ ਚਾਹੁੰਦਾ ਕਿ ਇਹ ਸਾਰੇ ਫੋਰਸ ਦੇ ਜਿਹੜੇ ਸੇਵਾਦਾਰ, ਅਹੁਦੇਦਾਰ ਆ, ਮੈਂ ਦੇਖਣ ਚ ਆਇਆ ਵੀ ਸਾਰੇ ਗਰੀਬਾਂ ਨਾਲ ਲੋੜ ਵੇਲੇ ਨਾਲ ਖੜ੍ਹਦੇ ਆ। ਸਭ ਤੋਂ ਵੱਡੀ ਗੱਲ ਹੈ, ਕੋਈ ਰਾਜਨੀਤੀ ਨਹੀਂ ਇਹਦੇ ਵਿੱਚ ਹੈਗੀ। ਜਦ ਕਿ ਅਸੀਂ ਦੇਖੀਦਾ ਕਿ ਲੀਡਰਾਂ ਦੀਆਂ ਮਿੰਨਤਾਂ ਲੋਕ ਕਰਦੇ ਜਾ ਕੇ, ਛੋਟੇ ਜਿਹੇ ਕੰਮ ਲਈ ਲੀਡਰ ਕੋਲ, ਮੰਤਰੀ ਕੋਲ ਜਾਣਾ ਪੈਂਦਾ। ਇਹਨਾਂ ਕੋਲ ਆਉਣ ਲਈ ਕਿਸੇ ਕੋਲ ਜਾਣ ਦੀ ਲੋੜ ਨਹੀਂ, ਸਿੱਧੀ ਆ ਕੇ ਆਪਣੀ ਦੱਸੋ, ਮਤਲਬ ਪ੍ਰੋਬਲਮ ਜੈਨੂਅਨ ਹੋਣੀ ਚਾਹੀਦੀ ਆ ਅਤੇ ਨਾਲ ਖੜ੍ਹਦੇ ਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਸਾਰਿਆਂ ਨੂੰ ਵਧਾਈਆਂ ਦਿੰਦਾ ਹਾਂ।